ਹੁਣ ਇਹਨਾਂ ਨੂੰ ਕਿਹਾ ਗਿਆ ਕਿ ਜਦੋਂ ਭਾਰਤ ਦੇ ਪ੍ਰਧਾਨ ਮੰਤਰੀ narendra modi ਆਉਣਗੇ ਤੇ ਤੁਸੀਂ ਡਾਂਸ ਕਰਨਾ, ਤੁਸੀਂ ਆਪਣਾ ਜਿਹੜਾ ਫੋਕ ਡਾਂਸ ਆ, ਤੁਹਾਡਾ ਇੱਥੋਂ ਦਾ ਸੱਭਿਆਚਾਰ ਆ, ਉਹ ਦਿਖਾਉਣਾ। ਉਹ ਤਾਂ ਦੇਖ ਕੇ ਜਾਂ ਸੁਣ ਕੇ ਇਹ ਗੱਲ ਹੈਰਾਨ ਹੀ ਰਹਿ ਗਏ। ਉਹ ਕਹਿੰਦੇ ਜੀ ਨਾ ਕੋਈ ਅਸੀਂ ਡਾਂਸ ਕਰਾਂਗੇ, ਨਾ ਹੀ ਕਿਸੇ ਤਰ੍ਹਾਂ ਦੀ ਕੋਈ ਵੀ ਪਰਫਾਰਮੈਂਸ ਕਰਾਂਗੇ, ਨਾ ਹੀ ਅਸੀਂ ਸੱਭਿਆਚਾਰ ਦਿਖਾਉਣਾ, ਕਿਉਂਕਿ ਅਸੀਂ ਤਾਂ ਪਹਿਲਾਂ ਹੀ ਬਹੁਤ ਦੁਖੀ ਹਾਂ। ਸਾਡੇ ਇੱਥੇ ਲਗਭਗ ਅਠਾਈ ਮਹੀਨੇ ਹੋ ਗਏ ਇੱਥੇ ਹਿੰਸਾ ਹੋਈ ਨੂੰ, ਤੇ ਪ੍ਰਧਾਨ ਮੰਤਰੀ narendra modi ਨੂੰ ਅੱਜ ਖਿਆਲ ਆਉਂਦਾ ਸਾਡਾ। ਦੂਸਰੀ ਗੱਲ, ਉੱਥੇ ਬਹੁਤ ਸਾਰੇ ਬੈਨਰਸ ਲਾਏ ਗਏ ਸੀ, ਪੋਸਟਰਸ ਲਾਏ ਗਏ ਸੀ, ਹੋਰਡਿੰਗਸ ਲਾਈਆਂ ਗਈਆਂ ਸੀ ਕਿ ਅਸੀਂ ਪ੍ਰਧਾਨ ਮੰਤਰੀ narendra modi ਦਾ ਸਵਾਗਤ ਕਰਦੇ ਹਾਂ। ਇਹ ਆਪ ਹੀ ਲਾਤੀਆਂ ਸੀ ਪ੍ਰਸ਼ਾਸਨ ਨੇ। ਉਹਨਾਂ ਨੇ ਸਾਰੀਆਂ ਫਾੜਤੀਆਂ, ਸਾਰੀਆਂ ਢਾਤੀਆਂ ਜਾਂ ਬਿਲਕੁਲ ਡੈਮੇਜ ਕਰਤੀਆਂ। ਕਹਿੰਦੇ ਅਸੀਂ ਕਿਸੇ ਤਰ੍ਹਾਂ ਦਾ ਕੋਈ ਸਵਾਗਤ ਨਹੀਂ ਕਰਨਾ ਤੇ ਨਾ ਹੀ ਅਸੀਂ ਕਿਸੇ ਤਰ੍ਹਾਂ ਦਾ ਕੋਈ ਡਾਂਸ ਕਰਨਾ, ਨਾ ਹੀ ਕਿਸੇ ਤਰ੍ਹਾਂ ਦਾ ਆਪਣਾ ਸੱਭਿਆਚਾਰ ਦਿਖਾਉਣਾ। ਆਓ, ਜੇ ਤੁਹਾਨੂੰ ਲੱਗਦਾ ਕਿ ਸਾਨੂੰ ਮਦਦ ਦੀ ਲੋੜ ਹੈ ਜਾਂ ਸਾਨੂੰ ਮਦਦ ਦੇਣੀ ਚਾਹੀਦੀ, ਸਾਨੂੰ ਮਦਦ ਦਿਓ, ਸਾਡੇ ਨਾਲ ਗੱਲ ਕਰੋ, ਕੋਈ ਸ਼ਾਂਤੀ ਦੀ ਗੱਲ ਕਰੋ, ਫਿਰ ਤਾਂ ਅਸੀਂ ਕੋਈ ਗੱਲ ਕਰੀਏ। ਇਹ ਕੀ ਹੋਇਆ ਕਿ ਅਸੀਂ ਤੁਹਾਡੇ ਲਈ ਸੱਭਿਆਚਾਰ ਮੇਲੇ ਲਾ ਦਈਏ ਇੱਥੇ? ਅਸੀਂ ਮੇਲੇ ਕਰਨ ਦੀ ਪੋਜੀਸ਼ਨ ਦੇ ਵਿੱਚ ਆ?